ਖੜੇ ਆ ਇਸ ਵਕਤ ਮੋਹਾਲੀ ਏਅਰਪੋਰਟ ਰੋਡ TDI market ਦੇ ਸਾਹਮਣੇ। ਇਹ ਏਅਰਪੋਰਟ ਰੋਡ ਉਹ ਰੋਡ ਹੈ ਜਿੱਥੇ ਹਰ ਰੋਜ਼ ਲੱਖਾਂ ਦੀ ਤਾਦਾਦ ਦੇ ਵਿੱਚ ਟ੍ਰੈਫਿਕ ਗੁਜ਼ਰਦਾ ਹੈ, ਪਰ ਇਸ ਰੋਡ ਦੀ ਹਾਲਤ ਕੀ ਹੈ? ਇਸ ਰੋਡ ਤੇ ਆਵਾਰਾ ਪਸ਼ੂ ਖੁੱਲੇ ਫਿਰਦੇ ਨੇ ਤੇ ਆਏ ਦਿਨ ਕਿਸੇ ਨਾ ਕਿਸੇ ਵਿਅਕਤੀ ਦਾ ਨੁਕਸਾਨ ਹੁੰਦਾ ਹੈ, ਕਿਸੇ ਦੀ ਜਾਨ ਚਲੀ ਜਾਂਦੀ ਹੈ ਜਾਂ ਕਿਸੇ ਦੀ ਗੱਡੀ ਦੀ ਭੰਨ ਤੋੜ ਵੀ ਹੋ ਜਾਂਦੀ ਹੈ। ਤਾਂ ਹੁਣੇ-ਹੁਣੇ ਤੁਸੀਂ ਦੇਖ ਸਕਦੇ ਹੋ ਗੱਡੀ ਤੇ ਸਾਹਨ ਆ ਕੇ ਵੱਜੇ ਨੇ ਤੇ ਗੱਡੀ ਦਾ ਸ਼ੀਸ਼ਾ ਜਿਹੜਾ ਟੁੱਟ ਚੁੱਕਿਆ ਹੈ। ਮੈਡਮ ਖੁਦ ਆਪ ਡਿਪਾਰਟਮੈਂਟ ਦੇ ਵਿੱਚ ਨੇ, ਪੁਲਿਸ ਦੇ ਵਿੱਚ ਨੇ, ਪੰਜਾਬ ਪੁਲਿਸ ਦੇ ਵਿੱਚ ਸੇਵਾ ਨਿਭਾ ਰਹੇ ਨੇ ਤੇ ਇਹਨਾਂ ਦੀ ਗੱਡੀ ਦਾ ਨੁਕਸਾਨ ਹੋਇਆ। ਇਹਨਾਂ ਤੋਂ ਪੁੱਛਦੇ ਆ ਕੀ ਘਟਨਾ ਹੋਈ ਹੈ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਤੇ ਵੀ ਜਿੱਦਾਂ ਮੈਂ ਆ ਰਹੀ ਸੀਗੀ, ਗੱਡੀ ਸਲੋ ਸੀਗੀ, ਉਧਰੋਂ ਚਾਰ ਗਾਵਾਂ ਆਉਂਦੀਆਂ ਤੇ ਬੜੀ ਤੇਜ਼ ਨਾਲ ਗੱਡੀ ਦੇ ਵਿੱਚ ਵੱਜਦੀਆਂ। ਉਹ ਸ਼ੁਕਰ ਕਰੋ ਰੱਬ ਦਾ ਵੀ ਮੈਂ ਬਚ ਗਈ ਹਾਂ। ਇਹਨਾਂ ਦਾ ਕੁਛ ਨਾ ਕੁਛ ਕਰਨਾ ਚਾਹੀਦਾ ਸੋਲਿਊਸ਼ਨ। ਇਹ ਲੋਕੀ ਪਾਗਲ ਆ ਜਿਹੜੇ ਰੋਡ ਤੇ ਪਾਉਂਦੇ ਆ ਇਹਨਾਂ ਨੂੰ। ਇਹ ਵੀ ਬਹੁਤ ਬੜੀ ਗਲਤ ਗੱਲ ਹੈ, ਇਹ ਪਾਉਣਾ ਨਹੀਂ ਚਾਹੀਦਾ। ਰੋਡ ਤਾਂ ਸਿਰਫ ਹੁੰਦਾ ਕ੍ਰੋਸਿੰਗ ਲਈ, ਤੇ ਇੱਥੇ ਡੰਗਰਾਂ ਨੂੰ ਇਕੱਠੇ ਕਰੀ ਜਾਂਦੇ ਆ। ਉਹ ਵੱਜਦੇ, ਅੱਜ ਮੇਰੇ 'ਚ ਵੱਜਿਆ, ਕੱਲ੍ਹ ਨੂੰ ਕਿਸੇ ਹੋਰ 'ਚ ਵੱਜਿਆ, ਐਦਾਂ ਹੀ ਵਾਰੀ ਵਾਰੀ ਸਾਰਿਆਂ ਨੇ ਚਲੇ ਜਾਣਾ। ਇਹ ਹੁਣ ਤੋਂ ਹੀ ਕੰਟਰੋਲ ਕਰਨਾ ਚਾਹੀਦਾ। ਜਿੱਦਾਂ ਕਿ ਆਪਾਂ ਕੱਲ੍ਹ ਦੇਖ ਚੁੱਕੇ ਆ ਵੀ ਰਾਜਵੀਰ ਜਵੰਦਾ ਭਰੀ ਉਮਰ 'ਚ ਚਲ ਗਏ, ਕਿੰਨੀ ਬੈਡ ਗੱਲ ਆ ਉਹ। ਸਾਰਿਆਂ ਨੂੰ ਸਮਝਣਾ ਚਾਹੀਦਾ। ਇਹ ਕਿਸੇ ਇੱਕ ਦੀ ਰਿਸਪੌਂਸਿਬਿਲਟੀ ਨਹੀਂ, ਸਾਰਿਆਂ ਦੀ ਰਿਸਪੌਂਸਿਬਿਲਟੀ ਹੈ।
ਸੋ ਜਿਵੇਂ ਇਹਨਾਂ ਦੀ ਗੱਡੀ ਦਾ ਨੁਕਸਾਨ ਹੋਇਆ, ਹੁਣੇ-ਹੁਣੇ ਅਸੀਂ ਅੱਧਾ ਘੰਟਾ ਹੋ ਗਿਆ ਸਾਨੂੰ ਖੜਿਆਂ ਨੂੰ ਤੇ ਲੋਕ ਆ ਰਹੇ ਨੇ, ਅਵਾਰਾ ਪਸ਼ੂਆਂ ਨੂੰ ਪਾ ਰਹੇ ਨੇ ਕੁਛ ਨਾ ਕੁਛ। ਠੀਕ ਹੈ, ਤੁਹਾਡੀ ਸ਼ਰਧਾ ਹੈ, ਤੁਸੀਂ ਗਊ ਮਾਤਾ ਨੂੰ ਪੂਜਦੇ ਹੋ, ਪਰ ਇਸ ਚੀਜ਼ ਤੇ ਤੁਹਾਨੂੰ ਰੈਸ਼ਨਲੀ ਸੋਚਣਾ ਚਾਹੀਦਾ, ਪ੍ਰੈਕਟੀਕਲੀ ਸੋਚਣਾ ਚਾਹੀਦਾ। ਜੇ ਤੁਸੀਂ ਸੜਕਾਂ ਤੇ ਅਵਾਰਾ ਪਸ਼ੂ ਇਕੱਠੇ ਕਰੋਗੇ, ਕੱਲ ਨੂੰ ਇਹਨਾਂ ਅਵਾਰਾ ਪਸ਼ੂਆਂ ਦਾ ਕਰਕੇ ਇੱਥੇ ਐਕਸੀਡੈਂਟ ਹੋਣੇ। ਔਰ ਇਹ ਰੋਡ ਜਿਹੜਾ ਮੈਮ ਇਹ ਬਹੁਤ ਜ਼ਿਆਦਾ ਵਗਦਾ, ਮਤਲਬ ਇੱਥੇ ਰਸ਼ ਬਹੁਤ ਜ਼ਿਆਦਾ ਰਹਿੰਦਾ ਤੇ ਆਏ ਦਿਨ ਕੋਈ ਨਾ ਕੋਈ ਇਦਾਂ ਦੀ ਘਟਨਾ ਹੁੰਦੀ ਰਹਿੰਦੀ ਹੈ। ਤਾਂ ਅਸੀਂ ਬੇਨਤੀ ਕਰਦੇ ਹਾਂ ਤੁਹਾਨੂੰ ਮੀਡੀਆ ਦੇ ਰਾਹੀਂ, ਸਰਕਾਰ ਨੂੰ ਬੇਨਤੀ ਕਰਦੇ ਹਾਂ, ਮੋਹਾਲੀ ਦਾ ਇਸ ਵਕਤ ਬੁਰਾ ਹਾਲ ਹੈ ਏਅਰਪੋਰਟ ਰੋਡ ਦਾ। ਅੱਗੇ ਜਾ ਕੇ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਉਂਦੇ ਹਾਂ ਜਿੱਥੇ ਅਵਾਰਾ ਪਸ਼ੂ ਇਕੱਠੇ ਹੋ ਕੇ ਬੈਠ ਜਾਂਦੇ ਆ ਤੇ ਉੱਥੇ ਕਿਤੇ ਨਾ ਕਿਤੇ ਟ੍ਰੈਫਿਕ ਜਾਮ ਦਾ ਕਾਰਨ ਵੀ ਬਣਦੇ ਆ ਤੇ ਇਦਾਂ ਦੇ ਨੁਕਸਾਨ ਦਾ ਕਾਰਨ ਵੀ ਬਣਦੇ ਆ।